ਅਸੀਂ ਮੰਦਿਰ ਵਿਖਾਉਣ ਲੱਗੇ ਹਾਂ। ਇਸ ਮੰਦਿਰ ਨੂੰ ਚਾਮੁੰਡੀ ਦੇਵੀ ਦਾ ਮੰਦਿਰ ਕਹਿੰਦੇ ਨੇ। ਹੁਣ ਇੱਥੇ ਨਾਲ ਬੜਾ ਇਤਿਹਾਸ ਜੁੜਿਆ ਹੋਇਆ, ਉਹਦੀ ਅਸੀਂ ਸਾਂਝ ਅੱਗੇ ਜਾ ਕੇ ਪਾਵਾਂਗੇ। ਮਹਿਕਾਸੁਰ ਨੂੰ ਜਦੋਂ ਦੁਰਗਾ ਨੇ ਮਾਰਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਜੀ Karnataka ਦੇ ਵਿੱਚ, ਬੈਂਗਲੌਰ ਤੋਂ ਢਾਈ ਘੰਟੇ ਦਾ ਰਸਤਾ ਅੱਗੇ ਆਉਂਦਾ ਜੀ ਮੈਸੂਰ। ਮੈਸੂਰ ਦੇ ਅੰਦਰ ਆਪ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮੈਸੂਰ। ਆਪ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਬਹੁਤ ਖੂਬਸੂਰਤ, ਬਹੁਤ ਸੁੰਦਰ ਇਮਾਰਤ ਬਣੀ ਹੋਈ ਹੈ ਜੋ ਆਪ ਜੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਔਰ ਜਿਹੜਾ ਇਹ ਸ਼ਹਿਰ ਹੈ ਨਾ ਜੀ, ਆਪ ਜੀ ਨੂੰ ਅਸੀਂ ਮੰਦਿਰ ਵਿਖਾਉਣ ਲੱਗੇ ਹਾਂ। ਇਸ ਮੰਦਿਰ ਨੂੰ ਚਾਮੁੰਡੀ ਦੇਵੀ ਦਾ ਮੰਦਿਰ ਕਹਿੰਦੇ ਨੇ। ਹੁਣ ਇੱਥੇ ਨਾਲ ਬੜਾ ਇਤਿਹਾਸ ਜੁੜਿਆ ਹੋਇਆ, ਉਹਦੀ ਅਸੀਂ ਸਾਂਝ ਅੱਗੇ ਜਾ ਕੇ ਪਾਵਾਂਗੇ। ਮਹਿਕਾਸੁਰ ਨੂੰ ਜਦੋਂ ਦੁਰਗਾ ਨੇ ਮਾਰਿਆ ਸੀ, ਚੰਡੀ ਦੀ ਵਾਰ ਵਿੱਚ ਪਹਿਲੀ ਪੌੜੀ ਵਿੱਚ ਆਪਾਂ ਪੜ੍ਹਦੇ ਹਾਂ, ਤਹੀਂ ਦੁਰਗਾ ਸਾਜ ਕੇ ਦੈਤਾਂ ਦਾ ਨਾਸ ਕਰਾਇਆ। ਉਹ ਵੀ ਇੱਥੇ ਹੀ ਮੰਦਿਰ ਹੈ। ਆਪ ਜੀ ਇਸ ਮੰਦਿਰ ਨੂੰ ਵੀ ਦਰਸ਼ਨ ਕਰ ਰਹੇ ਹੋ। ਇਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਹੈ। ਅਗਰ ਕੋਈ ਮੈਸੂਰ ਆਉਣਾ ਚਾਹੁੰਦਾ ਹੈ ਤਾਂ ਇਹ ਲੋਕੇਸ਼ਨ ਹੈ। ਇਸ ਲੋਕੇਸ਼ਨ ਤੇ ਆ ਕੇ ਤੁਸੀਂ ਗੁਰਦੁਆਰਾ ਸਾਹਿਬ ਆ ਸਕਦੇ ਹੋ। ਰਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ। ਆ ਥੱਲੇ ਅਸੀਂ ਫੋਨ ਨੰਬਰ ਦਿੱਤੇ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪ ਜੀ ਫੋਨ ਕਰ ਸਕਦੇ ਹੋ। ਮੈਸੂਰ ਅਸੀਂ ਦੋ ਦਿਨ ਲਗਾਏ। ਅਸੀਂ ਮੈਸੂਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਅਸਥਾਨ ਦੀ ਖੋਜ ਕਰਨ ਵਾਸਤੇ ਆਏ ਸੀ। ਇੱਕ ਅਸਥਾਨ ਸਾਨੂੰ ਮਿਲ ਗਿਆ ਹੈ। ਇਹ ਸਥਾਨ ਜਿਹੜਾ ਜੰਗਲ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਸਥਾਨ ਸਾਨੂੰ ਮਿਲ ਗਿਆ, ਪਰ ਇੱਕ ਅਸਥਾਨ ਹਲੇ ਹੋਰ ਬਾਕੀ ਹੈ। ਗੁਰੂ ਕਿਰਪਾ ਕਰਨ ਜੀ। ਇੱਥੇ ਹੀ ਅਸੀਂ ਆ ਕੇ ਸੰਗਤ ਨਾਲ ਗੁਰਮਤਿ ਵਿਚਾਰ ਕੀਤੀ, ਕਥਾ ਕੀਤੀ। ਬੜਾ ਪਿਆਰ ਆ ਸੰਗਤ ਵਿੱਚ। ਤੀਹ ਕੁ ਦੇ ਨੇੜੇ ਪਰਿਵਾਰ ਨੇ ਪੰਜਾਬੀਆਂ ਦੇ ਨੇ, ਤੀਹ ਪੈਂਤੀ ਪਰਿਵਾਰ ਸ਼ਿਕਲੀਗਰਾਂ ਦੇ ਨੇ ਤੇ ਬਿਜਨੌਰੀ ਸਿੱਖ ਵੀ ਇੱਥੇ ਰਹਿੰਦੇ ਨੇ। ਬਹੁਤ ਵਧੀਆ ਕਾਰੋਬਾਰ ਨੇ ਸਿੱਖਾਂ ਦੇ ਔਰ ਹਰ ਐਤਵਾਰ ਨੂੰ ਗੁਰਦੁਆਰਾ ਸਾਹਿਬ ਆ ਕੇ ਜੁੜਦੇ ਨੇ ਜੀ। ਆਪ ਜੀ ਸੰਗਤ ਦੇ ਦਰਸ਼ਨ ਕਰ ਰਹੇ ਹੋ। ਲੰਗਰ ਵਰਤਾਇਆ ਜਾਂਦਾ ਹੈ। ਜਿੱਥੇ ਬਾਬਾ ਪੈਰ ਧਰੈ ਪੂਜਾ ਆਸਣ ਥਾਪਣ ਸੋਆ। ਜਿੱਥੇ ਬਾਬੇ ਨਾਨਕ ਦੇ ਚਰਨ ਪਏ, ਉੱਥੇ ਸੰਗਤਾਂ ਆਪ ਹੀ ਜੁੜਦੀਆਂ ਨੇ। ਬਹੁਤ ਸੁੰਦਰ ਗੁਰਦੁਆਰਾ ਸਾਹਿਬ ਹੈ। ਇੱਥੇ ਆ ਕੇ ਅਗਰ ਤੁਸੀਂ ਇਤਿਹਾਸ ਦੀ ਖੋਜ ਕਰਨੀ ਚਾਹੁੰਦੇ ਹੋ ਤੇ ਗੁਰਦੁਆਰਾ ਸਾਹਿਬ ਆ ਕੇ ਗੁਰਸਿੱਖ ਪਰਿਵਾਰ ਜਿਹੜੇ ਨੇ ਉਹ ਰੁਕ ਵੀ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैंने मांगा था कतरा, दरिया मिल गया। अजब तेरी रहमत मैं कैसे कहूं, मैंने मांगा था क्या और क्या मिल ਗਿਆ। ਪਤਾ ਨਹੀਂ ਕੀ ਮਿਲ ਜੇ ਤੁਹਾਨੂੰ।
ਭਾਈ ਸਾਹਿਬ ਭਾਈ ਭਗਵਾਨ ਸਿੰਘ ਜੀ ਖੋਜੀ, ਜਿਹੜੇ ਅੱਜ ਮੈਸੂਰ ਦੀ ਸੰਗਤ ਵਿੱਚ ਜਿਨ੍ਹਾਂ ਨੇ ਦਰਸ਼ਨ ਦਿੱਤੇ ਸੰਗਤ ਨੂੰ ਤੇ ਸੰਗਤ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਿਆ।
ਬੋਲੇ ਸੋ ਨਿਹਾਲ।
ਬੋਲੇ।